ਚੌਕ ਦੇ ਵਿੱਚ ਜਾ ਕੇ ਦੱਸ ਰਹੇ ਹਾਂ ਵੀ ਜਿਹੜੀ ਸਟਾਪ ਲਾਈਨ ਹੈ, ਸਟਾਪ ਲਾਈਨ ਦੇ ਪਿੱਛੇ ਆਪਣਾ ਜਿਹੜਾ ਵਹੀਕਲ ਹੈ ਉਹ ਖੜਾ ਕਰਨਾ ਚਾਹੀਦਾ। ਸਮਾਰਟ ਸਿਟੀ ਦੇ ਵਿੱਚ ਇਹ ਜਿੰਨੇ ਵੀ ਕੈਮਰੇ ਦੀ ਪ੍ਰਪੋਜ਼ਲ ਸੀਗੀ, ਉਹ ਚੱਲਦੀ ਪਈ ਆ। ਲਗਭਗ ਸਾਰੇ ਕੈਮਰੇ ਲੱਗ ਚੁੱਕੇ ਨੇ। ਮੋਬਾਈਲ ਫੋਨ ਸੁਣਦਾ ਵਾ, ਉਹ 5000 ਰੁਪਇਆ ਫਾਈਨ ਹੈ। ਕੋਈ ਸ਼ਰਾਬ ਪੀ ਕੇ ਗੱਡੀ ਚਲਾਉਂਦਾ, 10,000 ਫਾਈਨ ਹੈ। ਅਲੱਗ-ਅਲੱਗ ਪ੍ਰਕਿਰਿਆ ਵਾ।
ਸ਼ਹਿਰ ਦੇ ਵਿੱਚ ਜੇਕਰ ਹੁਣ ਕੋਈ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਜੀ ਹਾਂ, ਚਲਾਨ ਉਸ ਦੇ ਘਰ ਆਵੇਗਾ। ਇਸ ਬਾਰੇ ਜ਼ਿਆਦਾ ਜਾਣਕਾਰੀ ਲਵਾਂਗੇ। ਮੇਰੇ ਨਾਲ ਇਸ ਵਕਤ ਮੌਜੂਦ ਨੇ ਟਰੈਫਿਕ ਇੰਚਾਰਜ ਦਲਜੀਤ ਸਿੰਘ ਸਰ। ਸਰ, ਕੀ ਅਵੇਅਰਨੈਸ ਹੈ ਲੋਕਾਂ ਨੂੰ ਹੁਣ ਜੋ ਕਿ ਟਰੈਫਿਕ ਨਿਯਮਾਂ ਦੇ ਬਾਰੇ?
ਵੇਖੋ ਜੀ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਤੇ ਏਡੀਸੀਪੀ ਟ੍ਰੈਫਿਕ ਸਰਦਾਰ ਹਰਪਾਲ ਸਿੰਘ ਜੀ ਰੰਧਾਵਾ, ਉਹਨਾਂ ਦੀ ਰਹਿਨੁਮਾਈ ਦੇ ਹੇਠ ਅਸੀਂ ਸ਼ਹਿਰ ਦੇ ਵਿੱਚ ਅਲੱਗ-ਅਲੱਗ ਜਿਹੜੇ ਚੌਂਕ ਆ, ਉਹਨਾਂ ਦੇ ਵਿੱਚ ਜਿਹੜੇ ਕੈਮਰੇ ਲੱਗ ਚੁੱਕੇ, ਵਰਕ ਕਰ ਰਹੇ ਨੇ, ਉਹਨਾਂ ਦੇ ਬਾਬਤ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਇਹਨਾਂ ਦੇ ਨਾਲ ਇਹ ਹੈ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਕਿਹਾ ਕਿ ਲੋਕਾਂ ਨੂੰ ਜਾਗਰੂਕ ਪਹਿਲਾਂ ਕੀਤਾ ਜਾਵੇ, ਤਾਂ ਜੋ ਜਿਹੜੇ ਚਲਾਨ ਆ, ਚਲਾਨ ਚੁੱਪ ਚਪੀਤੇ ਉਹਨਾਂ ਘਰ ਨਾ ਪਹੁੰਚਣ, ਕਿ ਜਿਹੜੇ ਨਾਗਰਿਕ ਹੁੰਦੇ ਆ, ਨਾਗਰਿਕਾਂ ਦੀ ਇਹ ਕੰਪਲੇਂਟ ਹੁੰਦੀ ਕਿ ਸਾਨੂੰ ਪਹਿਲਾਂ ਦੱਸਿਆ ਨਹੀਂ ਗਿਆ। ਇਸ ਕਰਕੇ ਅਸੀਂ ਹਰੇਕ ਚੌਕ ਦੇ ਵਿੱਚ ਜਾ ਕੇ ਦੱਸ ਰਹੇ ਹਾਂ ਵੀ ਜਿਹੜੀ ਸਟਾਪ ਲਾਈਨ ਹੈ, ਸਟਾਪ ਲਾਈਨ ਦੇ ਪਿੱਛੇ ਆਪਣਾ ਜਿਹੜਾ ਵਹੀਕਲ ਹੈ ਉਹ ਖੜਾ ਕਰਨਾ ਚਾਹੀਦਾ। ਇਹਦੇ ਨਾਲ ਜਿਹੜੇ ਲੋਕ ਰੈੱਡ ਲਾਈਟ ਜੰਪ ਕਰਨ ਦੇ ਆਦੀ ਨੇ ਜਾਂ ਜਿਹੜੇ ਟ੍ਰਿਪਲਿੰਗ ਕਰਦੇ ਨੇ ਜਾਂ ਹੋਰ ਐਸੇ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਉਹਨਾਂ ਦੇ ਖਿਲਾਫ ਜਿਹੜੇ ਉਹ ਚਲਾਨ ਆ, ਉਹ ਲਵ ਲੈਟਰ ਦੀ ਤਰ੍ਹਾਂ ਘਰ ਪਹੁੰਚੇਗਾ ਤੇ ਉਹਨੂੰ ਭਾਰੀ ਜੁਰਮਾਨਾ ਪੈ ਸਕਦਾ।
ਕੀ ਕੀ ਪ੍ਰਕਿਰਿਆ ਸਰ, ਇਹ ਚਲਾਨ ਕਿਵੇਂ ਘਰ ਪਹੁੰਚੇਗਾ? ਅਕਸਰ ਕਿਹੜੇ ਰੂਲਸ ਜਿਹੜੇ ਬ੍ਰੇਕ ਕਰਨਗੇ ਔਰ ਉਸੇ ਤਰ੍ਹਾਂ ਚਲਾਨ ਕਿਵੇਂ, ਮਤਲਬ ਲੋਕਾਂ ਦੇ ਘਰ ਅਗਰ ਕੋਈ ਵੀ ਇੱਥੋਂ ਲੰਘਦਾ ਹੈ, ਕਿਸ ਤਰ੍ਹਾਂ ਪ੍ਰਕਿਰਿਆ ਚੱਲੇਗੀ?
ਇਹ ਦੇਖੋ ਜੀ, ਸਾਡੇ ਜਿਹੜੀ ਸਮਾਰਟ ਸਿਟੀ ਚੱਲ ਗਈ ਆ, ਸਮਾਰਟ ਸਿਟੀ ਬਣ ਗਈ ਆ। ਸਮਾਰਟ ਸਿਟੀ ਦੇ ਵਿੱਚ ਇਹ ਜਿੰਨੇ ਵੀ ਕੈਮਰੇ ਦੀ ਪ੍ਰਪੋਜ਼ਲ ਸੀਗੀ, ਉਹ ਚੱਲਦੀ ਪਈ ਆ। ਲਗਭਗ ਸਾਰੇ ਕੈਮਰੇ ਲੱਗ ਚੁੱਕੇ ਨੇ ਤੇ ਸਾਰੇ ਚੌਂਕਾਂ ਵਿੱਚ ਹੀ ਇਹ ਵਰਕ ਕਰਦੇ ਪਏ ਨੇ। ਤੇ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਕਿ ਜਦੋਂ ਚਲਾਨ ਹੋਏਗਾ, ਜਦੋਂ ਤੁਸੀਂ ਸਟਾਪ ਲਾਈਨ ਤੋਂ ਅੱਗੇ ਤੁਹਾਡਾ ਟਾਇਰ ਵੀ ਟੱਚ ਕਰ ਗਿਆ, ਉਹਦੇ ਨਾਲ ਤੁਹਾਡਾ ਜਿਹੜਾ ਉਹ ਕੈਮਰੇ ਨੇ ਉਸ ਟਾਈਮ ਦੇ ਵਿੱਚ 8 ਤੋਂ 10 ਫੋਟੋਆਂ ਜਿਹੜੀਆਂ ਕਲਿੱਕ ਕਰ ਦੇਣੀਆਂ ਤੇ ਉਹ ਫੋਟੋਆਂ ਜਿਹੜੀਆਂ ਵਾ, ਉਹ ਤੁਹਾਡੀ ਕਿਸੇ ਟਾਈਮ ਵੀ ਤੁਹਾਡਾ ਜਿਹੜੀ ਫੋਟੋ ਜਿਹੜੀ ਆ, ਉਹਦੇ ਨਾਲ ਟਾਈਮਿੰਗ ਪਾ ਕੇ ਨਾਲ ਤੁਹਾਡੀ ਫੋਟੋ ਆ ਜਾਣੀ ਹੈ ਤੇ ਉਹ ਤੁਹਾਡੇ ਘਰ ਬਾਈ ਪੋਸਟ ਜਾਂ ਬਾਈ ਕਿਸੇ ਮੈਸੇਂਜਰ ਦੇ ਰਾਹੀਂ ਉਹ ਭੇਜੀ ਜਾਏਗੀ। ਜਿਹੜੀ ਇਹ ਪ੍ਰਕਿਰਿਆ ਵਾ, ਇਹਦੇ ਨਾਲ ਕਿ ਜਿਸ ਤਰ੍ਹਾਂ ਕਿ ਇਹ ਬਹੁਤ ਵੱਡੇ ਵੱਡੇ ਸ਼ਹਿਰਾਂ 'ਚ ਚੱਲਦੀਆਂ ਪਈਆਂ, ਪੰਜਾਬ ਦੇ ਵਿੱਚ ਹੁਣ ਲਾਗੂ ਹੋਈਆਂ, ਜਿਸ ਤਰ੍ਹਾਂ ਮੋਹਾਲੀ ਹੈ, ਲੁਧਿਆਣਾ, ਜਲੰਧਰ ਆ, ਅੰਮ੍ਰਿਤਸਰ ਆ, ਇਹਨਾਂ ਦੇ ਵਿੱਚ ਇਹ ਹੁਣ ਸਟਾਰਟ ਹੋਇਆ। ਲੇਕਿਨ ਇਹ ਜਿਹੜੀ ਈ ਚਲਾਨਿੰਗ ਹੈ, ਇਹ ਅੰਮ੍ਰਿਤਸਰ ਦੇ ਵਿੱਚ ਇਹਦਾ ਆਗਾਜ਼ ਆਉਣ ਵਾਲੇ ਦਿਨਾਂ 'ਚ, ਇੱਕ ਦੋ ਦਿਨਾਂ 'ਚ, ਪਤਾ ਨਹੀਂ ਕਿ ਕਿਸੇ ਵੇਲੇ ਵੀ ਇਹ ਕਹਿਣਾ ਅਸੰਭਵ ਹੈ ਕਿ ਕਿਸੇ ਵੇਲੇ ਵੀ ਹੋ ਸਕਦਾ।
ਕੀ ਸਰ, ਫਾਈਨ ਕੀ ਰਹੇਗਾ ਇਸ ਚਲਾਨ ਦਾ?
ਇਹ ਫਾਈਨ ਜੀ ਅਲੱਗ-ਅਲੱਗ ਹੈ। ਜਿਸ ਤਰ੍ਹਾਂ ਮੋਬਾਈਲ ਵਾਲਾ ਕੋਈ ਫੋਨ ਸੁਣਦਾ ਪਿਆ, ਮੋਬਾਈਲ ਫੋਨ ਸੁਣਦਾ ਪਿਆ, ਉਹ 5000 ਰੁਪਇਆ ਫਾਈਨ ਹੈ।
ਕੋਈ ਸ਼ਰਾਬ ਪੀ ਕੇ ਗੱਡੀ ਚਲਾਉਂਦਾ 10,000 ਫਾਈਨ ਆ। ਅਲੱਗ-ਅਲੱਗ ਪ੍ਰਕਿਰਿਆ ਵਾ। ਜੇ ਕੋਈ ਹੈਲਮਟ ਨਹੀਂ ਪਾਉਂਦਾ, ਉਹਦੇ ਵਾਸਤੇ ਅਲੱਗ ਪ੍ਰਕਿਰਿਆ ਵਾ। ਜਿਹੜਾ ਕੋਈ ਸੀਟ ਬੈਲਟ ਲਾਉਂਦਾ, ਉਹ ਅਲੱਗ ਪ੍ਰਕਿਰਿਆ ਵਾ। ਕਿਉਂਕਿ ਜਦੋਂ ਵੀ ਸਾਡਾ ਜਿਹੜਾ ਕੈਮਰਾ ਵਾ, ਕੈਮਰੇ ਦੇ ਵਿੱਚ ਜੇ ਅਸੀਂ ਆ ਗਏ ਤੇ ਉਹਨੇ ਉਹ ਤੁਹਾਡੀ ਫੋਟੋ ਤੇ ਉਹ ਤੁਹਾਡਾ ਜੋ ਵੀ ਉਹ ਬਣਦਾ ਵਾ, ਸੈਕਸ਼ਨ ਬਣਦੀ ਆ, ਉਹਦੇ ਮੁਤਾਬਕ ਤੁਹਾਨੂੰ ਜਿਹੜਾ ਉਹ ਫਾਈਨ ਜਿਹੜਾ ਉਹ ਪਏਗਾ ਜੀ।
ਕਿਹੜੇ ਕਿਹੜੇ ਚੌਂਕ ਨੇ ਜਿਨ੍ਹਾਂ ਦੇ ਵਿੱਚ ਕੈਮਰੇ ਲੱਗੇ ਨੇ ਔਰ ਮੇਨ ਚੌਂਕ ਕਿਹੜੇ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ?
ਇਹ ਅੰਮ੍ਰਿਤਸਰ ਦੇ ਵਿੱਚ ਜਿਹੜੇ ਅਜੇ ਤੇ ਇਹਨਾਂ 7 ਜਿਹੜੇ ਚੌਕ ਆ ਉਹ ਸਿਲੈਕਟ ਕੀਤੇ ਨੇ, ਜਿਨ੍ਹਾਂ ਵਿੱਚ ਜਿਸ ਤਰ੍ਹਾਂ ਕਿ ਇਹ ਨਹਿਰੀ ਵਿਭਾਗ ਹੈ, ਜਿਸ ਤਰ੍ਹਾਂ ਸਟੇਸ਼ਨ ਦੇ ਸਾਹਮਣੇ ਆ, ਕੰਟੋਨਮੈਂਟ ਹੈ, ਇੱਕ ਰਣਜੀਤ ਐਵਨਿਊ ਆ, ਇਹ 4S ਹੈ, ਨਾਵਲਟੀ ਚੌਕ ਆ, ਇੱਕ ਰਾਮਤਲਾਈ ਚੌਕ ਆ। ਇਹਨਾਂ ਚੌਂਕਾਂ ਵਿੱਚ ਜਿਹੜੀ ਇਹ ਪ੍ਰਕਿਰਿਆ ਵਾ ਪਹਿਲਾਂ ਸਭ ਤੋਂ ਪਹਿਲਾਂ ਸਟਾਰਟ ਕਰਨ ਲੱਗੇ ਆ। ਸੋ ਜਿਹੜੇ ਕੈਮਰੇ ਆ ਉਹ ਹਰੇਕ ਜਗ੍ਹਾ ਕੰਮ ਕਰਦੇ ਪਏ ਆ। ਇਹ ਪ੍ਰਕਿਰਿਆ ਜਿਹੜੀ ਹੈ ਇਸ ਤਰ੍ਹਾਂ ਹੀ ਸਟੈਪ ਬਾਈ ਸਟੈਪ ਜਿਹੜੀ ਇਹ ਚੱਲਦੀ ਜਾਣੀ ਹੈ ਤੇ ਇਹ ਵੱਧਦੀ ਜਾਣੀ ਹੈ।
ਸਰ, ਕੀ ਲੱਗਦਾ ਹੈ ਕਿ ਈ ਚਲਾਨ ਦੀ ਸ਼ੁਰੂਆਤ ਹੋਣ ਦੇ ਨਾਲ ਸ਼ਹਿਰ ਦੇ ਵਿੱਚ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਲਗਾਤਾਰ ਹੁੰਦੀਆਂ ਆ ਰਹੀਆਂ ਚ ਉਹਨਾਂ ਨੂੰ ਠੱਲ ਪਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਈ ਚਲਾਨ ਦੇ ਨਾਲ ਉਸ ਦੇ ਵਿੱਚ ਵੀ ਮਦਦ ਮਿਲੇਗੀ?
ਦੇਖੋ ਜੀ, ਜਿੰਨੀਆਂ ਵੀ ਪਿੱਛੇ ਤੁਸੀਂ ਆ 2, 4, 5 ਸਾਲ ਦੇ ਵਿੱਚ ਹੀ ਦੇਖ ਲਓ ਵੀ ਜਿੰਨੇ ਜਿੰਨੇ ਵੀ ਚਾਹੇ ਉਹ ਹਾਈ ਕ੍ਰਾਈਮ ਹੋਇਆ ਵਾ, ਉਸ ਕ੍ਰਾਈਮ ਨੂੰ ਜਿਹੜਾ ਹੀਨੀਅਸ ਕ੍ਰਾਈਮ ਵੀ ਹੋਇਆ ਵਾ, ਉਸ ਹੀਨੀਅਸ ਕ੍ਰਾਈਮ ਦੇ ਵਿੱਚ ਉਹਦੇ ਬੰਦੇ ਪਕੜੇ ਗਏ ਆ। ਉਹ ਜਿਹੜੇ ਵੀ ਕ੍ਰਿਮੀਨਲ ਬੰਦੇ ਪਕੜੇ ਗਏ ਆ, ਉਹ ਇਹਨਾਂ CCTV ਕੈਮਰਿਆਂ ਦੀ ਮਦਦ ਨਾਲ ਹੀ ਪਕੜੇ ਗਏ ਆ। ਤੇ ਇਹ ਕੈਮਰੇ ਜਿਹੜੇ ਆ ਉਹ ਇੰਨੀ ਬਰੀਕੀ ਨਾਲ ਕਿ ਤੁਸੀਂ ਤੁਹਾਡੀ ਅੱਖ ਝਪਕਦਿਆਂ 10 ਫੋਟੋ ਕਲਿੱਕ ਕਰ ਲੈਂਦੇ ਆ, ਤੇ ਅੱਖ ਝਪਕਣ ਦੀ ਦੇਰੀ ਦੇ ਵਿੱਚ ਵੇਖ ਲਓ 10 ਫੋਟੋਆਂ ਜੇ ਕਲਿੱਕ ਕਰ ਲੈਂਦੇ ਆ। ਤੇ ਇਹਦਾ ਮਤਲਬ ਕਿ ਇਹਨਾਂ ਦੀ ਜਿਹੜੀ ਚੁਸਤੀ ਫੁਰਤੀ ਆ, ਇਹਨਾਂ ਦੀ ਜਿਹੜਾ ਕਲੈਰਿਟੀ ਆ, ਉਹ ਬਹੁਤ ਜ਼ਿਆਦਾ ਹੋਏਗੀ। ਤੇ ਕਿਤਿਓਂ ਵੀ ਜਿਹੜੀ ਚੋਰ ਦੀ ਐਂਟਰੀ ਆ, ਜਿੱਥੋਂ ਦੀ ਐਂਟਰੀ ਹੋਏਗੀ, ਹਰੇਕ ਜਗ੍ਹਾ 'ਚ ਉਹ ਜਿਹੜੇ ਕੈਮਰੇ ਲੱਗੇ ਹੋਣਗੇ ਤੇ ਕੋਈ ਬੰਦਾ ਜਿਹੜੀ ਵਾਰਦਾਤ ਕਰਕੇ ਇਹ ਮਤ ਸੋਚੇ ਕਿ ਉਹ ਬਚ ਸਕਦਾ ਜੀ।
ਈ ਰਿਕਸ਼ਾ ਦੀ ਬੜੀ ਸਮੱਸਿਆ ਹੈ ਸਰ, ਸ਼ਹਿਰ ਦੇ ਵਿੱਚ ਇਨਰੋਚਮੈਂਟ ਦੀ ਬੜੀ ਸਮੱਸਿਆ ਹੈ। ਈ ਰਿਕਸ਼ਾ ਜਿਹੜੇ ਨੇ ਉਹਨਾਂ ਦੀ ਬਹੁਤ ਜ਼ਿਆਦਾ ਸਮੱਸਿਆ, ਲੋਕ ਪਰੇਸ਼ਾਨ ਨੇ। ਉਹਨਾਂ ਨੂੰ ਘੱਟ ਕਰਨ ਲਈ ਜਾਂ ਫਿਰ ਜਿਹੜੀ ਟ੍ਰੈਫਿਕ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਲਈ ਹੋਰ ਕੀ ਕੀ ਕੰਮ ਨੇ ਜਿਹੜੇ ਪੰਜਾਬ ਟ੍ਰੈਫਿਕ ਪੁਲਿਸ ਦੇ ਵੱਲੋਂ ਕੀਤੇ ਜਾ ਰਹੇ?
ਇਹ ਵੇਖੋ ਜੀ, ਈ ਚਲਾਨਿੰਗ ਦੇ ਵਿੱਚ ਸਭ ਤੋਂ ਪਹਿਲਾਂ ਬਹੁਤ ਸਾਰੇ ਲੋਕ ਇਹੀ ਪੁੱਛਦੇ ਨੇ ਕਿ ਜਿਹੜੀ ਬੈਟਰੀ ਰਿਕਸ਼ਾ ਵਾ ਜਾਂ ਆਟੋ ਵਾਲੇ ਆ, ਇਹਨਾਂ ਵਾਸਤੇ ਕੀ ਕੀ ਕਰ ਰਹੇ ਤੁਸੀਂ? ਜਿਹੜੇ ਸਾਡੇ ਕਮਿਸ਼ਨਰ ਸਾਹਿਬ ਨੇ, ਨਾਲ DC ਸਾਹਿਬ ਨੇ, ਉਹਨਾਂ ਦੀ ਇਹ ਲਗਭਗ ਮੀਟਿੰਗਾਂ ਚੱਲਦੀਆਂ ਪਈਆਂ ਵਾ। ਇਹਦੇ ਉੱਤੇ ਵੀ ਇਹ ਹੋਏਗਾ ਕਿ ਜਿਨ੍ਹਾਂ ਨੂੰ ਨੰਬਰਿੰਗ ਹੋਈ ਆ ਗੱਡੀਆਂ ਨੂੰ, ਉਹ ਨੰਬਰਿੰਗ ਦੇ ਮੁਤਾਬਕ ਉਹਨਾਂ ਦੇ ਚਲਾਨ ਹੋਣਗੇ। ਜੇ ਉਹ ਦੂਜੀ ਵਾਰ ਚਲਾਨ ਹੁੰਦਾ ਤੇ ਉਹਦੀ ਪ੍ਰਕਿਰਿਆ ਸ਼ਾਇਦ ਉਹ ਬੰਦ ਵੀ ਹੋ ਸਕਦੀਆਂ। ਜਿਹੜੀਆਂ ਗੱਡੀਆਂ ਦੀਆਂ ਆਰਸੀਆਂ ਵਗੈਰਾ ਨਹੀਂ ਬਣੀਆਂ, ਉਹ ਗੱਡੀਆਂ ਤੇ ਪੱਕੇ ਤੌਰ ਤੇ ਬੰਦ ਹੋ ਸਕਦੀਆਂ। ਕਿ ਜਿਹੜੇ ਕਾਨੂੰਨ ਤੋੜਨ ਦੇ ਬਾਰ-ਬਾਰ ਆਦੀ ਨੇ, ਉਹਨਾਂ ਵਾਸਤੇ ਤੇ ਖਾਸ ਕਰਕੇ ਇੱਕ ਆਪਣੇ ਵੇਖੋ ਕਿ ਮੌਤ ਦੀ ਤਲਵਾਰ ਜਿਹੜੀ ਆ ਉਹਨਾਂ ਦੇ ਸਿਰ ਤੇ ਲਟਕਦੀ ਪਈ ਆ। ਜਿਹੜੇ ਸਾਡੇ ਡਰਾਈਵਰ ਵੀਰ ਨੇ, ਜਿਹੜੇ ਆਟੋ ਵਾਲੇ ਜਾਂ ਰਿਕਸ਼ਾ ਵਾਲੇ ਨੇ, ਅਸੀਂ ਤੁਹਾਡੇ ਰੋਜੀ ਰੋਟੀ ਵਿੱਚ ਲੱਤ ਨਹੀਂ ਮਾਰ ਰਹੇ, ਲੇਕਿਨ ਇਹ ਜ਼ਰੂਰ ਕਹਾਂਗੇ, ਹੱਥ ਜੋੜ ਕੇ ਅਪੀਲ ਆ ਸਾਡੀ ਪ੍ਰਸ਼ਾਸਨ ਵੱਲੋਂ ਇਹਨਾਂ ਲੋਕਾਂ ਨੂੰ ਵੀ ਜਿਹੜੇ ਆਉਣ ਵਾਲੇ ਦਿਨਾਂ ਜੇ ਈ ਚਲਾਨਿੰਗ ਸਟਾਰਟ ਹੋ ਗਈ, ਤੁਸੀਂ ਕੋਈ ਵੀ ਟ੍ਰੈਫਿਕ ਰੂਲ ਤੋੜਨ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਜੇ ਤੁਸੀਂ ਕੈਮਰੇ ਵਿੱਚ ਆ ਗਏ ਤੇ ਤੁਹਾਨੂੰ ਬਖਸ਼ਣ ਵਾਲਾ ਖਾਤਾ ਕੋਈ ਨਹੀਂ ਹੈਗਾ।
ਪੰਜਾਬ ਦੇ ਕਿਹੜੇ-ਕਿਹੜੇ ਸ਼ਹਿਰ ਵਿੱਚ ਜਿਨ੍ਹਾਂ ਵਿੱਚ ਈ ਚਲਾਨ, ਅੰਮ੍ਰਿਤਸਰ ਤੋਂ ਇਲਾਵਾ ਹੋਰ ਕਿਹੜੇ ਸ਼ਹਿਰ ਜਿੱਥੇ ਈ ਚਲਾਨ ਸ਼ੁਰੂ ਹੋ?
ਜਿਸ ਤਰ੍ਹਾਂ ਜੀ ਇੱਕ ਮੋਹਾਲੀ ਆ, ਇੱਕ ਜਲੰਧਰ ਹੈ, ਲੁਧਿਆਣਾ ਵਾ ਤੇ ਅੰਮ੍ਰਿਤਸਰ ਆ। ਇਹ ਜਿਹੜੇ ਪੰਜ ਸ਼ਹਿਰ ਆ ਟੋਟਲ, ਇਹਨਾਂ ਵਿੱਚ ਈ ਚਲਾਨਿੰਗ ਜਿਹੜੀ ਆ ਉਹ ਸਟਾਰਟ ਕੀਤੀ ਆ। ਇਹਨਾਂ ਦੇ ਜਿਹੜੀ ਈ ਚਲਾਨਿੰਗ ਹੈ, ਇਹ ਲੁਧਿਆਣੇ ਵਿੱਚ ਤੇ ਥੋੜ੍ਹੇ ਚਿਰ ਪਹਿਲਾਂ ਵੀ ਇਹਨਾਂ ਚਲਾ ਦਿੱਤੀ ਸੀ, ਲੇਕਿਨ ਜਿਹੜੀ ਇਹਨੂੰ ਸਰਕਾਰੀ ਤੌਰ ਤੇ ਜਿਹੜੀ ਅਨਾਉਂਸਮੈਂਟ ਹੈ ਉਹ ਅੰਮ੍ਰਿਤਸਰ ਦੇ ਵਿੱਚ ਹੁਣ ਕਰਨ ਲੱਗੇ ਆ, ਕਿਉਂਕਿ ਜਿੰਨੇ ਵੀ ਕਹਿੰਦੇ ਕਿ ਮੋਹਾਲੀ ਦੇ ਵਿੱਚ ਜਦੋਂ ਚੰਡੀਗੜ੍ਹ ਦੇ ਵਿੱਚ ਲੱਗੇ ਸੀਗੇ ਕੈਮਰੇ ਤੇ ਉਹ ਇਜ਼ਰਾਈਲ ਦੇ ਕੈਮਰੇ ਸੀਗੇ, ਉਹਨਾਂ ਦੀ ਜਿੰਨੀ ਕੀਮਤ ਸੀਗੀ, ਲੋਕੀ ਕਹਿੰਦੇ ਸੀ ਕਿ ਤੁਸੀਂ ਮਹਿੰਗੇ ਕੈਮਰੇ ਲਗਾ ਲਏ, ਲੇਕਿਨ ਉਹਨਾਂ ਨੇ 3 ਮਹੀਨਿਆਂ ਦੇ ਵਿੱਚ ਉਹਦੀ ਜਿਹੜੀ ਉਹ ਕਵਰੇਜ ਕਰ ਲਿਆ ਸੀਗਾ ਕਿ ਇੰਨੇ ਚਲਾਨ ਕੱਟੇ ਔਰ ਇੰਨੀ ਬਰੀਕੀ ਦੇ ਨਾਲ, ਇੰਨੀ ਕਲੈਰਿਟੀ ਦੇ ਨਾਲ ਉਹ ਜਿਹੜੇ ਚਲਾਨ ਕੱਟੇ ਸੀਗੇ, ਉਹਨਾਂ ਦੀ 3 ਮਹੀਨਿਆਂ 'ਚ ਉਹਨਾਂ ਪੂਰੀ ਰਿਕਵਰੀ ਕਰ ਲਈ ਸੀਗੀ। ਤੇ ਹੁਣ ਦੇਖੋ ਵੀ ਇਹ ਜਿਹੜੀ ਕੰਪਨੀ ਆ, ਇਹ ਕੰਪਨੀ ਨੇ ਜਿਹਨੇ ਟੈਂਡਰ ਲਿਆ ਹੈਗਾ, ਇਹ ਕੰਪਨੀ ਜਿਹੜੀ ਆ ਇਹ ਵੀ ਆਪਣੇ ਤੌਰ ਤੇ ਉਸ ਨਾਲੋਂ ਵੱਧ ਕੋਸ਼ਿਸ਼ ਕਰੇਗੀ ਕਿ ਅਸੀਂ ਚੰਗੇ ਚਲਾਨ ਕੱਟੀਏ, ਕਿ ਜਿਹੜੀ ਲੋਕਾਂ ਦੇ ਵਿੱਚ ਕਾਨੂੰਨ ਤੋੜਨ ਦੀ ਪ੍ਰਕਿਰਿਆ ਚੱਲਦੀ ਪਈ ਆ ਉਹਨੂੰ ਠੱਲ ਵੀ ਪਾਈ ਜਾ ਸਕੇ, ਐਕਸੀਡੈਂਟ ਘਟਾਏ ਜਾ ਸਕਣ, ਜਿਹੜੀਆਂ ਮੌਤਾਂ ਦੀ ਗਿਣਤੀ ਵੱਧਦੀ ਜਾ ਰਹੀ ਆ ਉਹਨੂੰ ਵੀ ਘਟਾਇਆ ਜਾ ਸਕੇ। ਇਹਨਾਂ ਕ੍ਰਾਈਮ ਤੇ ਵੀ ਨੱਥ ਪੈਣ ਦੀ ਬਹੁਤ ਵੱਡੀ ਵੱਡੀ ਇੱਕ ਆਸ ਹੈ।
ਪਿੱਛੇ ਥੋੜੇ ਸਮੇਂ ਦੀ ਗੱਲ ਕਰ ਲਈਏ ਤਾਂ ਸਰ, 18 ਸਾਲ ਤੋਂ ਘੱਟ ਜਿਹੜੇ ਬੱਚੇ ਸੀਗੇ ਉਹਨਾਂ ਨੂੰ ਕਾਫੀ ਰੋਕਿਆ ਗਿਆ ਸੀ। ਸਕੂਲਾਂ ਦੇ ਵਿੱਚ ਬੱਚੇ ਐਕਟਿਵਾ ਲੈ ਕੇ ਜੇ ਵਹੀਕਲਸ ਜਾਂਦੇ ਸੀ, ਰੋਕਿਆ ਗਿਆ ਸੀ। ਪਰ ਹੁਣ ਫੇਰ ਉਹ ਪ੍ਰਕਿਰਿਆ ਮੈਨੂੰ ਲੱਗਦੀ ਕਿ ਬੱਚੇ ਫੇਰ ਜਿਹੜੇ ਨੇ ਦੇਖੇ ਜਾਂਦੇ ਨੇ ਕਿ ਘੱਟ ਜਿਹੜੇ 18 ਸਾਲ ਤੋਂ ਘੱਟ ਉਮਰ ਨੇ, ਟ੍ਰੈਫਿਕ ਰੂਲ ਜਿਹੜੇ ਉਹ ਬ੍ਰੇਕ ਕਰਦੇ ਨੇ, ਇਸ ਦੇ ਨਾਲ ਨਾਲ ਟ੍ਰਿਪਲਿੰਗ ਕਰਦੇ ਨੇ। ਉਹਨਾਂ ਨੂੰ ਬੱਚਿਆਂ ਨੂੰ ਸਮਝਾਉਣ ਦੇ ਲਈ ਕੀ ਕੀ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾ
ਇਹ ਵੇਖੋ ਜੀ, ਜਿਸ ਤਰ੍ਹਾਂ ਮੇਰੇ ਕੋਲ ਟ੍ਰੈਫਿਕ ਐਜੂਕੇਸ਼ਨ ਸੈੱਲ ਹੈ, ਅਸੀਂ ਸਕੂਲਾਂ ਕਾਲਜਾਂ ਵਿੱਚ ਜਾ ਰਹੇ ਹਾਂ। ਅਸੀਂ ਸਕੂਲ ਮੈਨੇਜਮੈਂਟ ਨੂੰ, ਪੇਰੈਂਟਸ ਨੂੰ ਔਰ ਬੱਚਿਆਂ ਨੂੰ ਖਾਸ ਕਰਕੇ ਉਹਨਾਂ ਦੀ ਕਲਾਸਾਂ, ਸੈਮੀਨਾਰ ਲਗਾ ਕੇ ਅਸੀਂ ਜਿਹੜੇ ਸ਼ੋਅਰੂਮ ਨੇ, ਕੋਈ ਮਾਲ ਨੇ ਜਾਂ ਕਿੱਥੇ ਜਿੱਥੇ ਪਬਲਿਕ ਹੁੰਦੀ ਆ, ਉਹਨਾਂ ਨੂੰ ਅਸੀਂ ਇਹ ਸੈਮੀਨਾਰ ਲਗਾ ਕੇ ਦੱਸ ਰਹੇ ਹਾਂ ਵੀ ਜਿਹੜਾ 16 ਸਾਲ ਤੋਂ ਲੈ ਕੇ 18 ਸਾਲ ਦਾ ਬੱਚਾ ਵਾ, ਉਹਨੂੰ ਜੇ ਉਹ ਸਕੂਟਰ ਮੋਟਰਸਾਈਕਲ ਚਲਾਉਂਦਾ ਫੜਿਆ ਗਿਆ ਤੇ ਉਹਦੇ ਤੇ ਮਾਪਿਆਂ ਦੇ ਖਿਲਾਫ ਕਾਰਵਾਈ ਜਿਹੜੀ ਆ ਉਹ 3 ਸਾਲ ਦੀ ਕੈਦ ਆ, 25,000 ਜੁਰਮਾਨਾ ਵਾ। ਉਹ ਦੱਸ ਰਹੇ ਆ। ਤੁਸੀਂ ਜਿਸ ਦਿਨ ਇਹ ਕੈਮਰੇ ਈ ਚਲਾਨਿੰਗ ਸਟਾਰਟ ਹੋ ਗਈ, ਤੁਸੀਂ ਇਹ ਦੇਖਿਓ ਇਸ ਪ੍ਰਕਿਰਿਆ ਦੇ ਵਿੱਚ ਕਿੰਨੇ ਲੋਕ ਸ਼ਾਮਲ ਹੋਣਗੇ ਤੇ ਜਿਹੜੇ ਲੋਕ ਵੀ ਪਹਿਲੇ ਵਾਰੀ ਇਹਦੇ ਵਿੱਚ ਆ ਗਏ ਤੇ ਹੋਰ ਲੋਕਾਂ ਨੂੰ ਵੀ ਇੱਕ ਸੇਧ ਮਿਲੇਗੀ ਕਿ ਜੇ ਇੱਕ ਬੱਚੇ ਦੇ ਖਿਲਾਫ ਵੀ ਐਕਸ਼ਨ ਹੋ ਗਿਆ, ਦੂਜੇ ਲੋਕ ਵੇਖ ਕੇ ਉਹ ਤੋਂ ਸਿੱਖਣਗੇ, ਕੋਈ ਸਬਕ ਲੈਣ ਦੀ ਕੋਸ਼ਿਸ਼ ਕਰਨਗੇ।
ਕਿੰਨੇ ਦਿਨਾਂ ਦਾ ਅਸਾਰ ਨੇ ਕਿ ਈ ਚਲਾਨ ਸ਼ੁਰੂ ਹੋ ਜਾਣਗੇ?
ਇਹ ਜੀ ਤਿਆਰੀਆਂ, ਮੈਂ ਕੱਲ ਕੰਟਰੋਲ ਰੂਮ ਤੇ ਗਿਆ ਸੀ, ਕੰਟਰੋਲ ਰੂਮ ਦੇ ਵਿੱਚ ਬਿਲਕੁਲ ਤਿਆਰੀਆਂ ਮੁਕੰਮਲ ਨੇ।
ਤਿਆਰੀਆਂ ਪੂਰੀਆਂ ਮੁਕੰਮਲ ਨੇ?
ਕਿਸੇ ਵੇਲੇ ਵੀ ਹੋ ਸਕਦਾ ਸਾਡੇ ਕਹਿੰਦੇ ਕਹਿੰਦੇ ਕੰਮ ਸਟਾਰਟ ਹੋ ਜਾਵੇ, ਪਰ ਅਸੀਂ ਪੂਰਾ ਕੋਈ ਪੱਕਾ ਕਨਫਰਮ ਨਹੀਂ ਕਹਿ ਸਕਦੇ ਵੀ ਇਹ ਕਿਸ ਟਾਈਮ ਹੋ ਸਕਦਾ, ਲੇਕਿਨ ਇੱਕ ਦੋ ਦਿਨਾਂ ਦੇ ਵਿੱਚ ਹੋ ਸਕਦਾ ਪੂਰੇ ਆਸਾਰ ਨੇ, ਜਾਂ ਹੋ ਸਕਦਾ ਇੱਕ ਦੋ ਦਿਨ ਵੱਧ ਵੀ ਲਾ ਸਕਦੇ, ਪਰ ਪਤਾ ਨਹੀਂ, ਕਨਫਰਮ ਤਾਂ ਨਹੀਂ ਕਹਿ ਸਕਦਾ ਆਪਾਂ, ਕਨਫਰਮੇਸ਼ਨ ਨਹੀਂ ਦੇ ਸਕਦੇ ਕਿ ਇਹ ਕਦੋਂ ਸਟਾਰਟ ਹੋ, ਲੇਕਿਨ ਤਿਆਰੀ ਪੂਰੀ ਆ, ਕਿਸੇ ਵੇਲੇ ਵੀ ਇਹ ਜਿਹੜੀ ਆ ਘੋੜੇ ਨੂੰ ਅੱਡੀ ਮਾਰਨ ਦੀ ਲੋੜ ਹੈ।
ਸਰ, ਈ ਚਲਾਨ ਦੇ ਨਾਲ ਤਾਂ ਜਿਹੜੀ ਸਟਾਪ ਲਾਈਨ ਦੀ ਤੁਸੀਂ ਗੱਲ ਕੀਤੀ, ਇਸ ਦੇ ਨਾਲ ਚਲਾਨ ਤੇ ਹੋਣਗੇ, ਜਿਹੜੀ ਪੁਲਿਸ ਜਿਹੜੇ ਡਿਊਟੀ ਦਿੰਦੇ ਨੇ, ਜਿਹੜੇ ਪੁਲਿਸ ਮੁਲਾਜ਼ਮ ਨੇ, ਜਿਹੜੇ ਚੌਂਕ ਦੇ ਵਿੱਚ ਖੜ ਕੇ ਲਗਾਤਾਰ ਦਿਨ ਰਾਤ ਸੇਵਾ ਕਰਦੇ ਨੇ, ਕਿ ਉਹਨਾਂ ਵੱਲੋਂ ਵੀ ਜਦੋਂ ਸਟਾਪ ਲਾਈਨ ਨੂੰ ਬ੍ਰੇਕ ਕੀਤਾ ਜਾਏਗਾ ਜਾਂ ਹੋਰ ਰੂਲਸ, ਉਹ ਵੀ ਚਲਾਨ ਕਰ ਸਕਦੇ ਨੇ ਕਿ ਸਿੱਧਾ ਈ ਚਲਾਨ ਹੀ ਹੁਣ ਹੋਣਗੇ?
ਇਹ ਹੁਣ ਜੀ ਈ ਚਲਾਨ ਹੀ ਹੋਣਗੇ, ਕਿਉਂਕਿ ਜਿਹੜੇ ਕੈਮਰਿਆਂ ਨੇ ਇਹਨਾਂ ਨੇ ਸਾਡੇ ਮੁਲਾਜ਼ਮਾਂ ਦੀ ਡਿਊਟੀ ਬਹੁਤ ਘਟਾ ਦੇਣੀ ਆ। ਬਹੁਤ ਸਾਰੇ ਚੌਕ ਨੇ ਜਿਨ੍ਹਾਂ ਵਿੱਚ ਕੋਈ ਵੀ ਕਰਮਚਾਰੀ ਨਹੀਂ ਹੁੰਦਾ ਜਦੋਂ ਜਿਨ੍ਹਾਂ ਵਿੱਚ ਕੈਮਰੇ ਲੱਗੇ ਨੇ, ਤੇ ਇਹ ਜਿਹੜੇ ਆ ਇਹ ਚਲਾਨ ਈ ਚਲਾਨ ਹੋ ਗਿਆ, ਕੋਈ ਵੀ ਲੋਕ ਜਿਹੜੇ ਆ ਕਾਨੂੰਨ ਨਹੀਂ ਤੋੜਨਗੇ, ਕਿਉਂਕਿ ਇਹ ਪ੍ਰਕਿਰਿਆ ਜਦੋਂ ਘਰ ਘਰ ਇਹ ਲਵ ਲੈਟਰ ਜਾਣਾ ਨਾ, ਇਹਦੇ ਨਾਲ ਤੁਸੀਂ ਦੇਖਿਓ ਕਿ ਜਦੋਂ ਫਾਈਨ ਪੈਣਾ, ਇੱਕ ਵਾਰੀ ਪੈ ਗਿਆ, ਦੋ ਵਾਰੀ ਪੈ ਗਿਆ, ਹਰੇਕ ਬੰਦਾ ਸੋਚੇਗਾ ਯਾਰ ਇਹ ਫਾਈਨ ਬਾਰ-ਬਾਰ ਪੈ ਰਿਹਾ, ਕਿਉਂਕਿ ਬੱਚੇ ਨੂੰ ਪਾਕਟ ਮਨੀ ਬੜੀ ਮੁਸ਼ਕਲ ਨਾਲ ਮਿਲਦੀ, ਤੇ ਉਹਦਾ ਦੋ ਵਾਰੀ ਪਾਪਾ ਨੇ ਫਾਈਨ ਭਰ ਲਿਆ, ਤੇ ਹੋ ਸਕਦਾ ਕਿ ਪਾਪਾ ਉਹਦੇ ਕੋਲ ਬਾਈਕ ਖੋਹ ਕੇ ਰੱਖ ਲੈਣ, ਜਾਂ ਹੋ ਸਕਦਾ ਕਿ ਉਹ ਜਾਂ ਡਰਾਈਵਰ ਆ ਉਹਦੇ ਖਿਲਾਫ ਸਖਤੀ ਕਰਨ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਕੋਈ ਵੀ ਨਹੀਂ ਚਾਹੁੰਦਾ ਕਿ ਮੇਰੇ ਜੇਬ ਦੇ ਵਿੱਚੋਂ 500 ਰੁਪਇਆ ਵੀ ਨਜਾਇਜ਼ ਜਾਵੇ, ਲੇਕਿਨ ਜਿਹੜਾ ਹਜ਼ਾਰਾਂ ਰੁਪਏ ਹਿਸਾਬ ਨਾਲ ਕੋਈ ਫਾਈਨ ਜਾਏਗਾ ਉਹਦੇ ਵਾਸਤੇ ਲੋਕ ਸੋਚਣਗੇ ਜ਼ਰੂਰ।
ਤੇ ਕੀ ਲੱਗਦਾ ਕਿ ਹੁਣ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਜਿਹੜੀ ਚਲਾਨ ਕੱਟਣ ਦੀ ਪ੍ਰਕਿਰਿਆ ਉਹ ਉਹਨਾਂ ਵੱਲੋਂ ਨਹੀਂ ਕੀਤੀ ਜਾਵੇਗੀ, ਈ ਚਲਾਨ ਹੀ ਹੋਵੇਗੀ? ਕਿਉਂਕਿ ਪਿਛਲੀ ਵਾਰ ਬੜੇ ਆਮ ਜਨਤਾ ਦੇ ਵੀ ਇਹ ਸਵਾਲ ਸੀ ਕਿ ਪੁਲਿਸ ਦੇ ਵੱਲੋਂ ਬਿਨਾਂ ਕਿਸੇ ਵਜ੍ਹਾ ਦੇ ਵੀ ਚਲਾਨ ਜਿਹੜੇ ਕੱਟੇ ਜਾਂਦੇ ਨੇ ਔਰ ਜ਼ਿਆਦਾਤਰ ਜਿਹੜੇ ਬੰਦਿਆਂ ਨੂੰ ਇਹ ਘੇਰਿਆ ਜਾਂਦਾ ਹੈ, ਮਹਿਲਾਵਾਂ ਨੂੰ ਘੱਟ ਘੇਰਿਆ ਜਾਂਦਾ ਹੈ। ਇਹ ਵੀ ਸਮੱਸਿਆ ਪਿੱਛੇ ਜਿਹੇ ਸਾਹਮਣੇ ਆਈ ਸੀ।
ਵੇਖੋ ਜੀ, ਅਸੀਂ ਨਾ ਇਸ ਗੱਲ ਦਾ ਜਵਾਬ ਮੇਰੇ ਕੋਲ ਹੈ ਕਿ ਬਹੁਤ ਸਾਰੇ ਬੱਚੇ ਜਿਹੜੇ ਕਿ ਜਿਨ੍ਹਾਂ ਦੇ ਨੰਬਰ ਘੱਟ ਆਉਂਦੇ ਆ, ਉਹ ਉਹਨਾਂ ਦੇ ਜਦੋਂ ਪੇਰੈਂਟਸ ਪੁੱਛਦੇ ਨੇ ਵੀ ਤੁਹਾਡੇ ਨੰਬਰ ਕਿਉਂ ਘੱਟ ਆਏ, ਉਹ ਕਹਿੰਦਾ ਸਾਡਾ ਪੇਪਰ ਸਿਲੇਬਸ ਤੋਂ ਬਾਹਰ ਆਇਆ, ਤੇ ਜਾਂ ਟੀਚਰ ਨੇ ਉਹਨਾਂ ਬੱਚਿਆਂ ਦੇ ਮਾਰਕਸ ਲਾਏ ਜਿਹੜੇ ਉਹਨਾਂ ਕੋਲ ਟਿਊਸ਼ਨ ਪੜ੍ਹਦੇ ਆ। ਇਹ ਤਾਂ ਇੱਕ ਮੈਂ ਬੱਚੇ ਦੀ ਗੱਲ ਕਰ ਰਿਹਾ, ਲੇਕਿਨ ਜਿਹੜੇ ਬੱਚੇ ਦਾ ਵਾਪਰਦਾ ਨਾ ਉਹ ਜਾਣ ਉਹ ਤਾਂ ਕਹੇਗਾ ਹੀ ਕਹੇਗਾ ਮੇਰੇ ਨਾਲ ਨਜਾਇਜ਼ ਹੋਈ। ਲੇਕਿਨ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਮਾਨਯੋਗ ਡੀਜੀਪੀ ਸਾਹਿਬ ਨੇ ਕਿਹਾ ਸੀਗਾ ਕਿ ਜਿਹੜਾ ਕੋਈ ਵੀ ਅੱਗੇ ਤੋਂ ਚਲਾਨ ਹੋਏਗਾ, ਤੁਸੀਂ ਦੇਖੋ ਸਾਡੀਆਂ ਗੱਡੀਆਂ ਦੇ ਅੱਗੇ ਵੀ ਪਿੱਛੇ ਵੀ ਕੈਮਰੇ ਲੱਗ ਚੁੱਕੇ ਨੇ, ਜਿਹੜਾ ਹੁਣ ਕੋਈ ਦੂਸਰੇ ਚੌਂਕਾਂ ਵਿੱਚ ਵੀ ਕੋਈ ਕਿਸੇ ਚੈਕਿੰਗ ਕਰੇਗਾ ਨਾ, ਉਹਨਾਂ ਦੇ ਸ਼ੋਲਡਰਾਂ ਦੇ ਉੱਪਰ ਸ਼ਾਇਦ ਛੋਟੇ ਜਿਹੜੇ ਕੈਮਰੇ ਉਹ ਲੱਗ ਸਕਦੇ ਆ, ਤੇ ਜਿਨ੍ਹਾਂ ਨਾਲ ਕੋਈ ਵੀ ਉਹ ਬੰਦਾ ਕੋਈ ਵਾਕ ਤੁਹਾਡੇ ਨਾਲ ਗੱਲਬਾਤ ਕਰ ਰਿਹਾ, ਟਾਕਿੰਗ ਕਰ ਰਿਹਾ, ਜਾਂ ਤੁਹਾਡੇ ਨਾਲ ਬਿਹੇਵ ਜਿਹੜਾ ਬਿਹੇਵ ਜੋ ਵੀ ਹੋਏਗਾ ਉਹ ਉਸ ਵਿੱਚ ਰਿਕਾਰਡ ਹੋਏਗਾ, ਤੇ ਕੋਈ ਬੰਦਾ ਇਹ ਨਹੀਂ ਕਹਿ ਸਕਦਾ, ਕਿਉਂਕਿ ਹਰੇਕ ਬੰਦੇ ਦਾ ਜਿਹਦਾ ਚਲਾਨ ਹੁੰਦਾ ਉਹਨੇ ਤੇ ਕਹਿਣਾ ਹੀ ਹੁੰਦਾ ਕਿ ਮੇਰਾ ਧੱਕਾ ਹੋਇਆ ਜੀ, ਮੇਰੇ ਨਾਲ ਨਜਾਇਜ਼ ਹੋਇਆ। ਲੇਕਿਨ ਜਿਹੜੇ ਟੀਵੀ ਤੇ ਆ ਲੱਗੇ ਨੇ, ਜਿਹੜੇ ਕੈਮਰੇ ਲੱਗੇ ਨੇ, ਸੀਸੀਟੀਵੀ ਕੈਮਰਾ, ਇਹ ਕੈਮਰੇ ਨੇ ਕਿਸੇ ਨੂੰ ਕੋਈ ਬਖਸ਼ਣਾ ਨਹੀਂਗਾ। ਇਹਨੇ ਉਹਦੀ ਫੋਟੋ ਕਲਿੱਕ ਕਰਕੇ ਨਾਲ ਫੋਟੋ, ਨਾਲ ਟਾਈਮਿੰਗ, ਨਾਲ ਗੱਡੀ ਦਾ ਨੰਬਰ ਜਿਹੜਾ ਉਹਦੇ ਘਰ ਲੈਟਰ ਪੋਸਟ ਹੋ ਜਾਣਾ ਜੀ।
ਕਿੰਨੇ ਦਿਨਾਂ ਵਿੱਚ ਚਲਾਨ ਘਰ ਆ ਜਾਏਗਾ? ਜਦੋਂ ਤੁਸੀਂ ਰੂਲ ਬ੍ਰੇਕ ਕਰਦੇ ਹੋ, ਉਸ ਤੋਂ ਬਾਅਦ ਕਿੰਨੇ ਦਿਨਾਂ ਵਿੱਚ ਇਹ ਪ੍ਰਕਿਰਿਆ?
ਇਹਦੀ ਡਿਸਕਸ਼ਨ ਜੀ ਸਾਡੇ ਜਿਹੜੀ ਸਮਾਰਟ ਸਿਟੀ ਟੀਮ ਹੈ, ਉਹਨਾਂ ਨੂੰ ਜ਼ਿਆਦਾ ਪਤਾ ਹੋਏਗਾ, ਕਿਉਂਕਿ ਸਾਡੇ ਕੋਲ ਤੇ ਇਹ ਹੈਗਾ ਕਿ ਅਸੀਂ ਚੌਂਕਾਂ ਦੇ ਵਿੱਚ ਜਿਹੜੀ ਆ ਸਾਡੀ ਆ ਸਟਾਪ ਲਾਈਨ ਲੱਗ ਗਈ ਆ, ਹੋਰ ਜਿਹੜੇ ਪੇਂਟ ਵਗੈਰਾ ਹੋ ਰਿਹਾ, ਪੂਰੀਆਂ ਤਿਆਰੀਆਂ ਹੋ ਰਹੀਆਂ, ਉਹ ਚੌਂਕਾਂ ਵਿੱਚ ਲਾਈਟਾਂ ਜਿਹੜੀਆਂ ਉਹ ਕਿਸ ਤਰ੍ਹਾਂ ਕੰਮ ਕਰ ਰਹੀਆਂ, ਉਹਨਾਂ ਦਾ ਵਰਕ ਟਾਈਮ ਕੀ ਆ, ਉਹ ਜਿਹੜਾ ਵਾ ਉਹ ਦੱਸ ਰਹੇ ਆ। ਅਸੀਂ ਦੱਸ ਸਕਦੇ ਹਾਂ। ਜਿਹੜਾ ਪੋਸਟ ਕਰਨ ਦਾ ਜਾਂ ਉਹਨਾਂ ਕੋਲ ਪਹੁੰਚਣ ਦਾ ਤਰੀਕਾ ਵਾ ਜਾਂ ਟਾਈਮਿੰਗ ਹੈ, ਉਹਦੇ ਬਾਬਤ ਉਹ ਟੀਮ ਹੀ ਦੱਸ ਸਕਦੀ ਹੈ।
ਸਰ, ਆਖਰੀ ਸਵਾਲ, ਆਪ ਸ਼ਹਿਰ ਦੀ ਜਨਤਾ ਨੂੰ, ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ? ਈ ਚਲਾਨ ਸ਼ੁਰੂ ਹੋਣ ਤੋਂ ਪਹਿਲਾਂ ਲੋਕਾਂ ਨੂੰ ਕੀ ਅਵੇਅਰਨੈਸ, ਜਾਗਰੂਕ ਕਰਨਾ ਚਾਹੋਗੇ?
ਇਹ ਵੇਖੋ ਜੀ, ਤੁਹਾਡੇ ਮਾਧਿਅਮ ਰਾਹੀਂ ਅਸੀਂ ਬਹੁਤ ਵੱਡਾ ਇੱਕ ਮੀਡੀਆ ਦਾ ਬੜਾ ਵੱਡਾ ਪਿੱਲਰ ਹੈ, ਜਿਹੜਾ ਕਿ ਸਾਡੀ ਇੱਥੇ ਕਹੀ ਹੋਈ ਗੱਲ ਨੂੰ ਹਰੇਕ ਕੰਨ ਤੱਕ ਪਹੁੰਚਾਉਂਦਾ। ਸੋ ਇਸ ਮਾਧਿਅਮ ਰਾਹੀਂ ਅਸੀਂ ਜਨਤਾ ਕੋ ਅਪੀਲ ਕਰਦੇ ਹਾਂ ਕਿ ਹਰੇਕ ਸ਼ਹਿਰ ਦੇ ਨਾਗਰਿਕ ਕੋ ਕਿ ਜਿਹੜੇ ਵੀ ਟ੍ਰੈਫਿਕ ਦੀ ਪਾਲਣਾ ਨਹੀਂ ਪਹਿਲਾਂ ਕਰਦੇ ਸੀਗੇ, ਉਹ ਹੁਣ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਸਾਡੇ ਕੈਮਰੇ ਆ ਇਹ ਵਰਕ ਕਰਦੇ ਪਏ ਆ, ਤੇ ਇਹਦੇ ਵਿੱਚ ਤੁਹਾਨੂੰ ਤੁਸੀਂ ਇੱਕ ਵਾਰੀ ਕੈਦ ਹੋਗੇ ਤੇ ਤੁਹਾਨੂੰ ਕੋਈ ਕੱਢ ਨਹੀਂ ਸਕਦਾ, ਭਾਵੇਂ ਤੁਹਾਡੇ ਕੋਲ ਕਿੰਨੀ ਵੱਡੀ ਕੋਈ ਸਿਫਾਰਸ਼ ਹੋਵੇ। ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਟ੍ਰੈਫਿਕ ਰੂਲ ਜ਼ਰੂਰ ਫੋਲੋ ਕਰੋ। ਜਿਹੜੀ ਸਟਾਪ ਲਾਈਨ ਆ ਉਹਦੇ ਪਿੱਛੇ ਹੀ ਥੋੜ੍ਹਾ ਖੜ੍ਹੇ ਹੋ। ਜੇ ਤੁਸੀਂ ਸਟਾਪ ਲਾਈਨ ਨੂੰ ਟੱਚ ਵੀ ਕਰ ਗਏ ਤੇ ਤਾਂ ਵੀ ਤੁਹਾਨੂੰ ਪੈਨਲਟੀ ਪੈ ਸਕਦੀ ਆ। ਸੋ ਜਿਹੜੇ ਖਾਸ ਕਰਕੇ ਜਿਸ ਤਰ੍ਹਾਂ ਅਸੀਂ ਖੱਬੇ ਨੂੰ ਜਾਣਾ ਹੁੰਦਾ ਤੇ ਖੱਬੇ ਵਾਲਾ ਬੰਦਾ ਜਿਹੜਾ ਉਹ ਖੱਬੇ ਪਾਸੇ ਹੀ ਖੜ੍ਹਾ ਹੋਵੇ, ਜਿਹੜਾ ਸਿੱਧਾ ਜਾਣਾ ਹੁੰਦਾ ਉਹ ਸੈਂਟਰ 'ਚ ਖੜ੍ਹਾ ਹੋਵੇ, ਜਿਹਨੇ ਰਾਈਟ ਨੂੰ ਜਾਣਾ ਹੁੰਦਾ ਉਹ ਰਾਈਟ ਪਾਸੇ ਖੜ੍ਹਾ ਹੋਵੇ। ਅਸੀਂ ਕੀ ਵੇਖਦੇ ਹਾਂ ਕਿ ਜਿਹੜਾ ਖੱਬੇ ਪਾਸੇ ਖੜ੍ਹਾ ਵਾ, ਉਹਨੇ ਜਦੋਂ ਲਾਈਟ ਹੁੰਦੀ ਆ ਸੱਜੇ ਪਾਸੇ ਨੂੰ ਤੇ ਉਹ ਖੱਬੇ ਪਾਸਿਓਂ ਨਿਕਲ ਕੇ ਤੇ ਰਾਈਟ ਨੂੰ ਜਾਂਦਾ ਪਿਆ। ਜਿਹੜੇ ਸੈਂਟਰ ਵਾਲੇ ਜਾਂ ਸਿੱਧੇ ਜਾਣ ਵਾਲੇ ਆ ਜਾਂ ਖੱਬੇ ਨੂੰ ਮੁੜਨ ਵਾਲੇ, ਉਹਨਾਂ ਨੂੰ ਦਿੱਕਤ ਆਉਂਦੀ ਆ, ਐਕਸੀਡੈਂਟ ਵੀ ਜ਼ਿਆਦਾ ਹੁੰਦੇ ਆ ਔਰ ਟਾਈਮਿੰਗ ਵੀ ਜਾਮ ਵੀ ਜ਼ਿਆਦਾ ਲੱਗਦੇ ਆ।
ਨਾਲ ਐਕਸੀਡੈਂਟ ਵੀ ਬਹੁਤ।
ਇਸ ਕਰਕੇ ਉਹਨਾਂ ਕੋਲ ਅਪੀਲ ਆ ਕਿ ਜਿਹੜੇ ਟ੍ਰੈਫਿਕ ਰੂਲ ਆ ਉਹ ਫੋਲੋ ਕਰਨ। ਜਿਹੜੇ ਟ੍ਰੈਫਿਕ ਨਿਯਮ ਆ, ਜੇ ਉਹਨਾਂ ਨੂੰ ਅਪਣਾ ਲਈਏ, ਸਭ ਤੋਂ ਸੌਖਾ ਟ੍ਰੈਫਿਕ ਨਿਯਮ ਅਪਲਾਈ ਕਰਦੇ ਸਿੱਖਣੇ ਤੇ ਸਭ ਤੋਂ ਔਖਾ ਜਿਹਾ ਚਲਾਨ ਭੁਗਤਣਾ।
ਬਿਲਕੁਲ ਬਿਲਕੁਲ। So thank you so much, sir. ਇਹ ਸੀਗੇ ਸਾਡੇ ਨਾਲ ਟ੍ਰੈਫਿਕ ਇੰਚਾਰਜ ਦਲਜੀਤ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਆਮ ਜਨਤਾ ਨੂੰ ਸੁਚੇਤ ਕੀਤਾ ਹੈ ਕਿ ਹੁਣ ਜੇਕਰ ਤੁਸੀਂ ਕੋਈ ਵੀ ਟ੍ਰੈਫਿਕ ਨਿਯਮ ਦੀ ਉਲੰਘਣਾ ਕਰਦਾ ਹੈ ਤਾਂ ਉਸ ਦੀ ਖੈਰ ਨਹੀਂ, ਕਿਉਂਕਿ ਹਰ ਚੌਂਕ ਦੇ ਵਿੱਚ ਸੀਸੀਟੀਵੀ ਕੈਮਰੇ ਲੱਗ ਗਏ ਨੇ ਔਰ ਇਹ ਵਰਕ ਕਰ ਰਹੇ ਨੇ ਤੇ ਕੁਝ ਹੀ ਦਿਨਾਂ ਦੇ ਵਿੱਚ ਈ ਚਲਾਨ ਸ਼ੁਰੂ ਹੋ ਜਾਣਗੇ। ਔਰ ਜੇ ਤੁਸੀਂ ਕੋਈ ਰੂਲ ਬ੍ਰੇਕ ਕੀਤਾ ਹੈ ਤਾਂ ਚਲਾਨ ਤੁਹਾਡੇ ਘਰ ਆ ਕੇ ਪੋਸਟ ਦੇ ਰਾਹੀਂ ਤੁਹਾਡੇ ਘਰ ਪਹੁੰਚਣਗੇ। ਸੋ ਤੁਸੀਂ ਵੀ ਜੇ ਵੀਡੀਓ ਦੇਖ ਰਹੇ ਹੋ ਤਾਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਜ਼ਰੂਰ ਸੁਣ ਲਓ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਤਾਂ ਜੋ ਆਮ ਜਨਤਾ ਜਿਹੜੀ ਹੈ, ਜਿਸ ਦੇ ਨਾਲ ਬਹੁਤ ਸਾਰੇ ਨੁਕਸਾਨ ਹੁੰਦੇ ਨੇ, ਐਕਸੀਡੈਂਟ ਹੁੰਦੇ ਨੇ, ਕੀਮਤੀ ਜਾਨਾਂ ਜਾਂਦੀਆਂ ਨੇ, ਉਹਨਾਂ ਨੂੰ ਬਚਾਇਆ ਜਾ ਸਕੇ। ਤੇ ਅਸੀਂ ਵੀ ਤੁਹਾਨੂੰ ਇਹੀ ਕਹਿੰਦੇ ਆ ਕਿ ਆਓ ਰਲ ਕੇ ਸਾਰੇ ਇਸ ਪ੍ਰਕਿਰਿਆ ਜੋ ਸ਼ੁਰੂ ਹੋਣ ਜਾ ਰਹੀ ਹੈ, ਇਸ ਪ੍ਰਕਿਰਿਆ ਦਾ ਸਾਥ ਦਈਏ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੀਏ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.